ਪਰਚੀ ਦਾ ਸੀਨ ਹੈ ਤਾਂ ਜੀ ਵੀ ਇੱਥੇ ਮਨਮਰਜ਼ੀ ਦੇ ਰੇਟ ਲਈ ਜਾ ਰਹੇ ਆ, ਕੋਈ ਕਿਸੇ ਨੂੰ ਪੁੱਛ ਗਿੱਛ ਨਹੀਂ, ਰਾਜਨੀਤਿਕ ਸ਼ਰਨ ਹੈ। ਅਗਲੇ ਕਹਿੰਦੇ ਜੀ ਸਾਨੂੰ ਕੋਈ ਕੱਖ ਨਹੀਂ ਕਰ ਸਕਦਾ, ਅਸੀਂ ਜਿੰਨੇ ਮਰਜ਼ੀ ਪੈਸੇ ਆਪਣੀ ਮਰਜ਼ੀ ਨਾਲ ਲਈਏ, ਕਿਉਂਕਿ ਰਾਜਨੀਤਿਕ ਵਾਲਿਆਂ ਦਾ ਹੱਥ ਹੈ ਉਹਨਾਂ ਦੇ ਪਿੱਛੇ, ਇਸ ਕਰਕੇ ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ। ਮਹਿਕਮਾ ਰਾਜਨੀਤਿਕ ਵਾਲਿਆਂ ਤੋਂ ਡਰਦਾ ਤੇ ਮਹਿਕਮਾ ਵੀ ਕੋਈ ਕਾਰਵਾਈ ਨਹੀਂ ਕਰਦਾ। ਜੇ ਪੰਦਰਾਂ ਰੁਪਏ ਦੀ ਪਰਚੀ ਹੈ ਤੇ ਤੀਹ ਲੈਣ ਦੇ ਦੇ ਆ, ਜੇ ਚਾਲੀ ਰੁਪਏ ਦੀ ਪਰਚੀ ਹੈ ਤੇ ਸੌ ਲੈਣ ਦੇ ਦੇ ਆ, ਜੇ ਸੱਠ ਰੁਪਏ ਦੀ ਪਰਚੀ ਹੈ ਤੇ ਦੋ ਸੌ ਰੁਪਈਆ ਲੈਣ ਦੇ ਦੇ ਆ। ਇਹਨਾਂ ਠੇਕੇਦਾਰਾਂ ਨੇ ਤੇ ਲੁੱਟ ਪਾਈ ਦੀ ਆ ਇੱਥੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਜੇ ਕੋਈ ਪੁੱਛਦਾ ਤੇ ਉਲਟਾ ਇਹਦੇ ਮੁੰਡੇ ਜੀਤ ਮਸੀਹ ਦੇ ਇਹਨਾਂ ਨੂੰ ਕੁੱਟਣਾ ਚਾਲੂ ਕਰ ਦਿੰਦੇ ਆ। ਇਹ ਤੇ ਇਹਨਾਂ ਬਦਮਾਸ਼ੀ ਵਾਲਾ ਮਾਹੌਲ ਬਣਾਏ ਦਾ ਪੂਰਾ। ਕੰਪਲੇਂਟਾਂ ਬਥੇਰੀਆਂ ਸੀ ਮਹਿਕਮੇ 'ਚ ਵੀ ਕੀਤੀਆਂ ਸੀ ਕਿ ਫਲੈਕਸੀਆਂ ਲਵਾਓ, ਮਹਿਕਮਾ ਵੀ ਨਹੀਂ ਲਵਾਉਂਦਾ। ਅਸੀਂ ਕਹਿੰਦੇ ਆ ਵੀ ਰੇਟ ਓਪਨਲੀ ਲੱਗਣੇ ਚਾਹੀਦੇ ਆ ਸਾਰੇ, ਤਾਂ ਕਿ ਵਿਚਾਰੇ ਜਿਹੜੀ ਗਰੀਬ ਮਾਰ ਹੋ ਰਹੀ ਆ, ਕਿਸੇ ਨਾਲ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਇਹ ਕਿਸਮ ਦਾ ਗੁੰਡਾ ਟੈਕਸੀ ਹੈ, ਜਿਸ ਤਰ੍ਹਾਂ ਅਸਾਮ ਚ ਬਿਹਾਰ ਚ ਚੱਲਦਾ ਸੀ, ਉਹੀ ਇਹਨਾਂ ਨੇ ਕੀਤੇ ਦਾ। ਗੱਡੀ ਵਾਲੇ ਦੇ ਕੋਈ ਪਰਚੀ ਦੇਣੀ ਕੀ ਹੈ ਵੀ ਚਾਲੀ ਰੁਪਏ ਦੀ ਜਾਂ ਤੀਹ ਰੁਪਏ ਦੀ ਪਰਚੀ ਹੈ, ਸੌ ਰੁਪਿਆ ਗਾਹਕ ਕੋਲੋਂ ਲੈਣ ਦੇ, ਪਰਚੀ ਕਿੱਥੋਂ ਦੇਣਗੇ? ਉਤੋਂ ਜੇ ਕੋਈ ਪਰਚੀ ਮੰਗਦਾ ਤੇ ਉਹਦੇ ਨਾਲ ਗੁੰਡਾਗਰਦੀ ਕਰਨੀ ਚਾਲੂ ਕਰ ਦਿੰਦੇ ਆ, ਉਹਨੂੰ ਕੁੱਟਮਾਰ ਕਰਨੀ ਚਾਲੂ ਕਰ ਦਿੰਦੇ ਆ। ਮੈਂ ਮੰਗ ਕਰਨਾ ਪ੍ਰਸ਼ਾਸਨ ਤੋਂ, ਡੀਸੀ ਸਾਹਿਬ ਤੋਂ, ਸਾਰਿਆਂ ਤੋਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਿਹੜੀ ਇਹਨਾਂ ਲੁੱਟ ਪਾਈ ਆ। ਹਾਂਜੀ, ਆ ਜਿਹੜਾ ਇਕੱਤੀ ਮਾਰਚ ਤੋਂ ਠੇਕਾ ਚਾਲੂ ਹੋਇਆ ਇਹ ਉਹਦੇ ਚ ਜੀ ਕਿਸੇ ਨੂੰ ਕੋਈ ਓਪਨ ਰੇਟ ਕੀਤਾ ਹੀ ਨਹੀਂ ਇਹਨਾਂ। ਇਹ ਸਾਡੇ ਕੋਲ ਸਰਕਾਰੀ ਲਿਸਟ ਹੈ, ਦੇਖ ਲਓ, ਇਹਦੇ ਵਿੱਚ ਪੰਦਰਾਂ ਰੁਪਏ ਆ ਤੇ ਉਹਦੇ ਲੈਂਦੇ ਆ ਤੀਹ ਰੁਪਏ, ਜਿਹਦੇ ਵੀਹ ਰੁਪਏ ਆ ਤਿੰਨ ਵਹੀਕਲ ਵੈਨ ਜਿਹੜਾ ਉਹ ਆ ਉਹਦਾ ਪੰਜਾਹ ਪੰਜਾਹ ਰੁਪਏ ਲਈ ਜਾਂਦੇ ਆ। ਜਿਹੜਾ ਆਪਣੇ ਆਟੋ, ਜਿਹੜਾ ਆਪਣੇ ਕਾਰ ਜੀਪ ਵਗੈਰਾ ਵਗੈਰਾ ਦੇ ਪੰਜੀ ਰੁਪਏ ਆ, ਉਹਨਾਂ ਕੋਲੋਂ ਸੌ ਸੌ ਰੁਪਈਆ ਲਈ ਜਾਂਦੇ ਆ। ਟਰੱਕ ਦਾ ਦੇਖੋ ਜੀ ਇੱਥੇ ਰੇਟ ਹੈ, ਟੈਂਪੂ ਜਿਹੜਾ ਆਪਣੇ ਸਮਝ ਲਓ ਟਰੈਕਟਰ ਟਰਾਲੀ ਐਰਾ ਵਗੈਰਾ ਦਾ ਸੱਠ ਰੁਪਏ ਆ, ਉਹਦੇ ਕੋਲੋਂ ਵੀ ਸੌ ਦੋ ਸੌ ਰੁਪਈਆ ਲਈ ਜਾਂਦੇ ਆ। ਟਰੱਕ ਜਿਹੜਾ ਵਾ ਛੇ ਚੱਕੀ, ਉਹਦਾ ਰੇਟ ਪਚੱਤਰ ਰੁਪਏ ਆ, ਦੋ ਸੌ ਲੈਂਦੇ ਆ, ਤਿੰਨ ਸੌ ਵੀ ਲੈਂਦੇ ਆ। ਯਾਨੀ ਕਿ ਇਹ ਕਿਸਮ ਦਾ ਗੁੰਡਾ ਟੈਕਸ ਹੈ ਜੀ। ਜੇ ਕੋਈ ਗੱਡੀ ਵਾਲਾ ਬੋਲਦਾ ਤੇ ਉਹਨੂੰ ਕੁੱਟਣਾ ਚਾਲੂ ਕਰ ਦਿੰਦੇ ਆ।
ਆ ਰਹੀ ਹੈ ਜੀ, ਦੇਖੋ ਜੀ, ਅਸੀਂ ਆਉਂਦੇ ਹਾਂ ਤੇ ਤੀਹ ਰੁਪਏ, ਪਹਿਲੇ ਵੀਹ ਰੁਪਏ ਦੀ ਪਰਚੀ, ਹੁਣ ਤੀਹ ਰੁਪਏ ਦੀ ਕਰ ਦਿੱਤੀ ਦੀ ਇਹਨਾਂ ਨੇ। ਅਸੀਂ ਬੜੇ ਪਰੇਸ਼ਾਨ ਹੈਗੇ ਆ। ਕਈ ਵਾਰੀ ਫੇਰਾ ਲੱਗਦਾ, ਕਈ ਵਾਰੀ ਫਿਰ ਲੱਗਦਾ ਹੀ ਨਹੀਂ ਹੈਗਾ। ਤੇ ਪਰਚੀ ਪਹਿਲੇ ਦਸ ਦਸ ਦੀ ਹੁੰਦੀ ਰਹੀ ਹੈ, ਫਿਰ ਵੀਹ ਦੀ ਕੀਤੀ ਇਹਨਾਂ, ਹੁਣ ਤੀਹ ਦੀ ਕਰ ਦਿੱਤੀ। ਗੱਡੀ ਈ ਰਿਕਸ਼ਾ ਹੈ ਜੀ।
ਈ ਰਿਕਸ਼ਾ ਜੀ ਸਾਡਾ, ਤੀਹ ਰੁਪਏ ਪਰਚੀ ਲੈਂਦੇ ਆ ਜੀ।
ਪਰਚੀ ਦਿੰਦੇ ਆ?
ਪਰਚੀ ਮੈਨੂੰ ਨਹੀਂ ਦਿੰਦੇ।
ਨਹੀਂ ਦਿੰਦੇ?
ਨਹੀਂ।
ਕਦੀ ਨਹੀਂ ਦਿੱਤੀ? ਕਿੰਨੇ ਕਦੋਂ ਆਉਂਦੇ ਤੁਸੀਂ?
ਮੇਰੇ ਕੋ ਮੈਂ ਏਦਾਂ ਹੀ ਲੈਣਾ, ਤੀਹ ਰੁਪਏ ਲੈ ਲੈਂਦੇ, ਪਰਚੀ ਨਹੀਂ ਦਿੰਦੇ।
ਰੋਜ਼ ਆਉਂਦੇ ਹੋ ਤੁਸੀਂ?
ਰੋਜ਼।
ਰੇਟ ਕਿੰਨਾ? ਪੰਦਰਾਂ ਰੁਪਏ?
ਪਤਾ ਨਹੀਂ, ਪੰਦਰਾਂ ਰੁਪਏ।
ਡਬਲ ਲੈਂਦੇ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਭਾਜੀ, ਸਾਨੂੰ ਪਰਚੀ ਦੀ ਮੁਸ਼ਕਲ ਆ ਬੜੀ ਤਗੜੀ ਜੀ। ਫੇਰਾ ਲੱਗੇ ਜਾਂ ਨਾ ਲੱਗੇ, ਇੱਕੋ ਲੱਗੇ, ਸੌ ਦਾ ਲੱਗਦਾ ਤੇ ਹਾਂਜੀ।
ਆ ਸਾਜਨ ਦਾ ਨਾਮ। ਪਹਿਲੇ ਈ ਰਿਕਸ਼ੇ ਦੀ ਪਰਚੀ ਜਿਹੜੀ ਸੀ ਵੀਹ ਰੁਪਏ ਲਿੱਤੀ ਜਾਂਦੀ ਸੀ।
ਇੱਧਰ ਹਾਂ
ਹੁਣ ਇਹ ਪਰਚੀ ਜਿਹੜੀ ਆ ਤੀਹ ਰੁਪਏ ਕਰਤੀ ਆ। ਤੇ ਸਰ, ਅਗਰ ਮੰਨ ਲਓ ਸੌ ਰੁਪਏ ਦਾ ਫੇਰਾ, ਅੱਗੇ ਕੰਮ ਹੈ ਨਹੀਂ ਇੱਥੇ, ਅਗਰ ਸੌ ਰੁਪਏ ਦੇ ਫੇਰੇ 'ਚ ਆਪਾਂ ਤੀਹ ਰੁਪਏ ਪਰਚੀ ਦਿੰਨੇ, ਚਾਹੇ ਦੋ ਨਗ ਵੀ ਲੱਦੀਏ, ਉਹਨਾਂ ਨੇ ਕਹਿਣਾ ਵੀ ਤੀਹ ਰੁਪਏ ਆਪਾਂ ਲੈਣੇ ਲੈਣੇ। ਠੀਕ ਹੈ ਜੀ, ਆਪਾਂ ਤੀਹ ਰੁਪਏ ਉਹਨਾਂ ਨੂੰ ਦੇਤੇ, ਸਾਨੂੰ ਕੀ ਬਚਿਆ ਮਗਰ? ਸਰਕਾਰੀ ਰੇਟ ਪੰਦਰਾਂ, ਪਰ ਸਾਡੇ ਕੋਲ ਤੀਹ ਲਿੱਤੇ ਜਾ ਰਹੇ। ਪਹਿਲੇ ਵੀਹ ਰੁਪਏ ਪਰਚੀ ਸੀ, ਹੁਣ ਇਹ ਤੀਹ ਰੁਪਏ ਆ। ਵੇਖੋ, ਤੀਹ ਰੁਪਏ ਦੀ ਪਰਚੀ ਆ ਇਹ। ਸਰ, ਯਾਰ ਕੀ ਪਿਛਲੇ ਸਾਲ ਜਿਹੜਾ ਠੇਕਾ ਹੋਇਆ ਵਾ, ਪਹਿਲੇ ਵੀਹ ਰੁਪਏ ਪਰਚੀ ਇਹਨਾਂ ਨੇ, ਪਹਿਲੇ ਆਹ ਤੇ ਪਰਚੀ ਹੁਣ ਬਣੀ ਆ। ਪਹਿਲੇ ਨਾਮ ਲਿਖ ਕੇ ਉੱਤੇ ਪਰਚੀ ਦੇ ਤੇ ਨਾ ਤੀਹ ਕੱਟ ਦੇ ਕਰਦੇ ਪਏ ਸੀਗੇ, ਯਾਨੀ ਕਿ ਵੀਹ ਕੱਟ ਕੇ ਤੀਹ ਰੁਪਏ ਉੱਧਰ ਦਿੰਦੇ ਰਹੇ। ਇਹਨਾਂ ਨੇ ਹੁਣ ਛਪਾਈ ਹੈ ਪਰਚੀ ਤੀਹ ਵਾਲੀ। ਨਹੀਂ, ਪਰਚੀ ਜੇ ਤੁਸੀਂ ਮੰਗੋ ਤਾਂ ਮਿਲਦੀ ਹੈ, ਨਹੀਂ ਤੇ ਨਹੀਂ ਵੀ ਮਿਲਦੀ।
ਦੇਖੋ ਜੀ, ਜੋ ਸਬਜ਼ੀ ਮੰਡੀ ਗੁਰਦਾਸਪੁਰ ਦਾ ਉਹ ਮੰਡੀ ਬੋਰਡ ਵੱਲੋਂ ਮ- ਆਪਣਾ ਯੂਜ਼ਰ ਚਾਰਜ ਦਾ ਠੇਕਾ ਦਿੱਤਾ ਹੋਇਆ, ਜਿਹੜਾ ਕਿ ਹੁਣ ਤੁਹਾਡੇ ਥਰੂ ਮੇਰੇ ਧਿਆਨ ਦੇ ਵਿੱਚ ਆਇਆ ਕਿ ਜਿਹੜਾ ਇੱਥੇ ਦਾ ਕੰਟਰੈਕਟਰ ਆ ਵੀ ਉਹ ਜੋ ਪ੍ਰਿਸਕ੍ਰਾਈਬਡ ਰੇਟ ਸਾਡੇ ਹੈਗੇ ਉਹਨਾਂ ਤੋਂ ਵੱਧ ਵਸੂਲ ਰਿਹਾ। ਤਾਂ ਹੁਣ ਤੁਹਾਡੇ ਥਰੂ ਜੋ ਧਿਆਨ ਤੋਂ ਆਉਣ ਤੋਂ ਬਾਅਦ ਹੀ ਮੈਂ ਅਸੀਂ ਹੁਣ ਦੇਖਦੇ ਹਾਂ, ਮੈਂ ਆਪਣਾ market committee, secretary market committee ਨੂੰ ਇੰਸਟਰਕਸ਼ਨ ਦਿੰਦੇ ਹਾਂ, ਮਤਲਬ ਇਹ ਪੜਤਾਲ ਕਰਕੇ ਜੇਕਰ ਜਿਹੜੀ ਬਣਦੀ ਕਾਰਵਾਈ ਆ ਉਹ ਠੇਕੇਦਾਰ ਤੇ ਕੀਤੀ। ਇਹਦੇ ਵਿੱਚ ਅਸੀਂ ਜੀ ਪਹਿਲਾਂ ਉਹਨੂੰ ਸ਼ੋਕਾਸ ਕਰਾਂਗੇ ਜੀ ਵੀ ਉਹ ਕਿਸ ਬੇਸ ਤੇ ਉਹ ਵੱਧ ਵਸੂਲੀ ਕਰ ਰਿਹਾ। ਜੇਕਰ ਉਹ ਸਪਸ਼ਟੀਕਰਨ ਉਹਦਾ ਸਹੀ ਨਹੀਂ ਹੋਇਆ ਤਾਂ ਅਸੀਂ ਉਹ ਠੇਕਾ ਰੱਦ ਵੀ ਕਰ ਦਾਂਗੇ। ਜੋ ਜਦੋਂ ਅਸੀਂ ਡੀਐਨਈਟੀ ਕਿਸੇ ਦੀ ਫਲੋਟ ਕਰਦੇ ਹਾਂ ਟੈਂਡਰ ਦੀ, ਪ੍ਰੋਪਰ ਸਾਡੇ ਉੱਥੇ ਰੇਟ ਪਾਏ ਹੁੰਦੇ ਆ ਵੀ ਅਸੀਂ ਜਿਹੜਾ ਰਿਕਸ਼ੇ ਤੋਂ ਕਿੰਨਾ ਲੈਣਾ ਹੈਗਾ, ਬੜੇ ਟਰੱਕ ਤੋਂ ਕਿੰਨਾ ਲੈਣਾ ਹੈਗਾ, ਛੋਟਾ ਜਿਹੜਾ ਟੈਂਪੂ ਵਗੈਰਾ ਹੈਗਾ ਉਹਨਾਂ ਤੋਂ ਕਿੰਨੇ ਲੈਣੇ ਹੈਗੇ। ਪ੍ਰੋਪਰ ਉਹਦੀ ਜੋ ਜੋ ਕੰਸਰਨਡ ਠੇਕੇਦਾਰ ਹੁੰਦਾ, ਉਹਦੇ ਵੱਲੋਂ ਇੱਕ ਰ- ਅ, ਪਰਚੀ ਫੀਸ ਟਾਈਪ ਤੁਸੀਂ ਕੋਲ ਇੱਕ ਬੁੱਕਲੇਟ ਛਾਪੀ ਜਾਂਦੀ ਹੈ, ਜਿਹਦੇ ਉੱਪਰ ਤੁਸੀਂ ਕੋਲ ਰੇਟ ਹੁੰਦੇ ਆ। ਤਾਂ ਲੀਗਲੀ ਕੀ ਆ, ਜਦੋਂ ਵੀ ਕੰਟਰੈਕਟ ਕਿਸੇ ਵੀ ਅ, ਬਾਹਰੋਂ ਵਪਾਰੀ ਨੇ ਜਾਂ ਕੋਈ ਵੀ ਉਹਨੇ ਐਂਟਰ ਕਰਨਾ ਹੈਗਾ, ਤਾਂ ਜੋ ਡੀਐਨਏ ਅਕੋਰਡਿੰਗ ਜੋ ਰੇਟ ਲੱਗਦਾ ਉਹਦੀ ਪਰਚੀ ਉਹ ਦੇਣੀ ਉਹ ਬਣਦੀ ਹੈ।